ਜੱਟ ਉੱਤੇ ਕੇਸ ਜਿਹੜਾ ਸੰਜੇ ਦੱਤ ਤੇ। ਵਾਹ! ਚੱਕ ਦਿਆਂਗੇ ਬਾਹਰ ਚੋਂ ਰੂੜੀ। ਵਾਹ!
ਓਏ ਆ ਵੀ ਤਾਇਆ, ਕੀ ਹਾਲ ਆ?
ਓਏ ਆਪ ਦੀ ਕਿਵੇਂ ਆ?
ਮੈਂ ਸੁਣਿਆ ਤੂੰ ਸੱਟਾਂ ਬਾਹਲੀਆਂ ਖਾਈ ਬੈਠਾ।
ਓਏ ਪੁੱਛ ਨਾ ਭਤੀਜ ਯਾਰ, ਮੈਂ ਤੇਰੀ ਤਾਈ ਨੂੰ ਲੈ ਕੇ ਗਿਆ ਸੀ ਡਾਕਟਰ ਕੋਲੇ।
ਅੱਛਾ।
ਦੰਦ ਜਾੜਾਂ ਜੀਆਂ ਬਾਹਲੀਆਂ ਦੁਖੀ ਜਾਂਦੀਆਂ ਸੀ।
ਅੱਛਾ।
ਉਹ ਡਾਕਟਰ ਕਹਿੰਦਾ ਜਾੜ ਕੱਢਣੀ ਪਊ।
ਅੱਛਾ।
ਮੈਂ ਕਿਹਾ ਡਾਕਟਰ ਸਾਹਿਬ ਕਿੰਨੇ ਪੈਸੇ? ਕਹਿੰਦਾ 250 ਰੁਪਈਆ।
ਅੱਛਾ।
ਮੈਂ ਡਾਕਟਰ ਨੂੰ ਕਿਹਾ, ਮੈਂ ਕਿਹਾ ਜੀਭ ਹੀ ਕੱਢ ਦੋ ਜੀ।
ਫੇਰ ਤਾਇਆ?
ਫੇਰ ਕੀ ਭਤੀਜਾ, ਕੋਲੇ ਤੇ ਖੜੀ ਸੁਣੀ ਜਾਂਦੀ ਸੀ, ਬੱਕਰੇ ਵਾਂਗੂ ਢਾਹ ਲਿਆ।
ਅੱਛਾ।
ਆਏ।
ਹੁੱਜਾਂ ਖਾਣ ਵਾਲੇ ਦਾ ਤਾਂ ਲੱਛਣ ਤੇਰੇ ਆਪ ਦੇ ਸੀ।
ਆਏ।